ਡੀਏਵੀ ਯੂਨੀਵਰਸਿਟੀ ਜਲੰਧਰ, ਇਹਨਾਂ ਨੇ ਸਾਨੂੰ ਰਿਕੁਐਸਟ ਪਾਈ ਸੀ ਕਿ ਅਸੀਂ ਬੱਚਿਆਂ ਨੂੰ ਤੁਹਾਡੇ ਸੀਈਟੀਪੀ ਪਲਾਂਟ ਵਿਜ਼ਿਟ ਕਰਨਾ ਕਰਾਉਣਾ ਚਾਹੁੰਦੇ ਹਾਂ। ਅਸੀਂ ਇਹਨਾਂ ਦੀ ਰਿਕੁਐਸਟ ਕਬੂਲ ਕੀਤੀ ਹੈ। ਅਸੀਂ ਇਹਨਾਂ ਦਾ welcome ਕਰਦੇ ਇੱਥੇ ਆਉਣ ਤੋਂ। ਔਰ ਜਿਹੜਾ ਸਾਡਾ ਇਹ ਪਲਾਂਟ ਲੱਗਿਆ ਹੋਇਆ ਸੀ, ਬੱਚਿਆਂ ਨੂੰ ਦੱਸਿਆ ਵੀ ਦਸ ਏਕੜ 'ਚ ਲੱਗਿਆ ਹੋਇਆ, ਇਹਦੀ ਲਾਗਤ ਬਹੱਤਰ ਕਰੋੜ ਰੁਪਇਆ ਇੰਡਸਟਰੀ ਨੇ ਔਰ ਸਰਕਾਰ ਨੇ ਮਿਲ ਕੇ ਲਗਾਇਆ ਹੋਇਆ। ਬਹੱਤਰ ਕਰੋੜ ਨਾਲ ਇਹ ਪਲਾਂਟ ਲੱਗਿਆ ਹੋਇਆ। ਇਹਨੂੰ ਚਲਾਉਣ ਦਾ ਖਰਚਾ ਬੱਚਿਆਂ ਨੂੰ ਅਸੀਂ ਦੱਸਿਆ, ਚਲਾਉਣ ਦਾ ਖਰਚਾ ਡੇਢ ਕਰੋੜ ਰੁਪਇਆ ਪਰ ਮੰਥ ਆ ਰਿਹਾ। ਇਸ ਪੰਜਾਹ ਐਮਐਲਡੀ ਪਲਾਂਟ ਨੂੰ ਚਲਾਉਣ ਦਾ ਡੇਢ ਕਰੋੜ ਰੁਪਇਆ ਆ ਰਿਹਾ ਖਰਚਾ। ਅੱਜ ਬੱਚਿਆਂ ਨੇ ਸਾਨੂੰ ਵਿਊ ਦਿੱਤੇ ਹੈ। ਬੱਚਿਆਂ ਨੂੰ ਅਸੀਂ ਇਹ ਕਿਹਾ ਸੀ ਕਿ ਤੁਹਾਨੂੰ ਅੱਛਾ ਲੱਗਾ ਅੱਛਾ ਕਹੀਓ, ਬੁਰਾ ਲੱਗਾ ਤਾਂ ਬੁਰਾ ਕਹੀਓ। ਇਹਨਾਂ ਨੂੰ ਬੜਾ ਅੱਛਾ ਲੱਗਿਆ, ਪਾਣੀ ਦਿਖਾਇਆ ਇਹਨੂੰ ਕਿੱਦਾਂ ਸਾਫ਼ ਹੁੰਦਾ ਕਿੱਦਾਂ ਨੇ। ਮੈਂ ਤੁਹਾਡੇ ਮਾਧਿਅਮ ਤੋਂ ਹੋਰ ਯੂਨੀਵਰਸਿਟੀਆਂ, ਹੋਰ ਕਾਲਜ ਜਿਹੜੇ ਵੀ ਹੈਗੇ, ਉਹਨਾਂ ਨੂੰ ਵੀ ਰਿਕੁਐਸਟ ਕਰਦਾ ਕਿ ਸਾਡਾ ਪਲਾਂਟ ਦੇਖੋ। ਅਸੀਂ ਤੁਹਾਡੇ ਨਾਲ ਅਪਰੀਸ਼ੀਏਟ ਕਰਨ ਨੂੰ ਤਿਆਰ ਹਾਂ, ਤੁਹਾਡਾ welcome ਕਰਨ ਨੂੰ ਤਿਆਰ ਹਾਂ। ਔਰ ਬੱਚਿਆਂ ਨੂੰ ਇੱਕ ਹੋਰ ਵੀ ਮੈਸੇਜ ਮਿਲਿਆ ਕਿ ਜ਼ਰੂਰੀ ਨਹੀਂ ਅਸੀਂ ਜੌਬ ਕਰਨੀ ਹੈ, ਤੁਸੀਂ ਜੌਬ ਕਰਨੇ ਵਾਲੇ ਨਾ ਬਣੋ, ਜੌਬ ਦੇਣੇ ਵਾਲੇ ਬਣੋ ਸਾਡੀ ਤਰ੍ਹਾਂ। ਇਹ ਵੀ ਮੈਸੇਜ ਬੱਚਿਆਂ ਨੂੰ ਦਿੱਤਾ ਅਸੀਂ।
ਤੋ ਕਿੰਨੇ ਕੁ ਸਟੂਡੈਂਟ ਸੀਗੇ ਅੱਜ?
ਧੰਨਵਾਦ ਜੀ। ਅੱਜ ਆਲਮੋਸਟ ਸੱਠ ਦੇ ਕਰੀਬ ਸਟੂਡੈਂਟ ਸੀਗੇ ਜੇ ਜਿਹੜੇ ਡੀਏਵੀ ਯੂਨੀਵਰਸਿਟੀ ਤੋਂ ਆਏ ਆ। ਇਹ ਬੱਚਿਆਂ ਨੂੰ ਦੇਖ ਕੇ, ਪ੍ਰੈਕਟੀਕਲੀ ਦੇਖ ਕੇ ਬੜਾ ਅੱਛਾ ਲੱਗਿਆ। ਇੱਕ ਅਸੀਂ ਇਹਨਾਂ ਨੂੰ ਡਾਈਂਗ ਯੂਨਿਟ ਵਿਜ਼ਿਟ ਕਰਾਵਾਂਗੇ, ਕੱਪੜਾ ਡਾਈਂਗ ਕਿੱਦਾਂ ਹੁੰਦਾ, ਕੱਪੜਾ ਬਣਦਾ ਕਿੱਦਾਂ ਹੈ, ਇਹ ਅਸੀਂ ਦਿਖਾਇਆ, ਪਾਣੀ ਗੰਦਾ ਕਿੱਥੋਂ ਲੈ ਕੇ ਸਾਫ਼ ਕਿੱਦਾਂ ਹੁੰਦਾ। ਬੱਚਿਆਂ ਨੂੰ ਬਹੁਤ ਸਿੱਖਣ ਦੀ ਹੈ।
ਕਿੰਨਾ ਕੁ ਇੰਟਰਸਟ
ਮੈਂ ਬੱਚਿਆਂ ਨੂੰ ਔਰ ਸਮਾਜ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਸਾਨੂੰ ਜੇ ਐਨਵਾਇਰਮੈਂਟ ਖਤਮ ਕਰਨਾ ਹੈ ਤਾਂ ਸਾਨੂੰ ਆਪਣੇ ਆਪ ਤੇ ਵੀ ਲਾਗੂ ਕਰਨਾ ਪੈਣਾ। ਅਸੀਂ ਬਹੁਤ ਤਰ੍ਹਾਂ ਦੇ ਐਨਵਾਇਰਮੈਂਟ ਹੈ। ਅੱਜ ਅਸੀਂ ਕੋਈ ਪਾਣੀ ਦੀ ਬੋਤਲ ਲੈ ਕੇ ਉੱਥੇ ਸੜਕ ਤੇ ਸਿੱਟ ਦਿੰਦੇ ਹਾਂ, ਉਹਦੇ ਨਾਲ ਵੀ ਐਨਵਾਇਰਮੈਂਟ ਖਰਾਬ ਹੁੰਦਾ।
ਜੀ।
ਅਸੀਂ ਸਾਰਿਆਂ ਨੂੰ ਸਹਿਯੋਗ ਨਾਲ ਸਾਰੇ ਸਾਰੇ ਸਮਾਜ ਨੂੰ, ਸਾਰੀ ਪਬਲਿਕ ਨੂੰ ਕਰਨਾ ਚਾਹੀਦਾ।
ਕਿੰਨੇ ਕੁ ਇੰਟਰਸਟਿਡ ਲੱਗੇ ਅੱਜ ਬੱਚੇ?
ਬੱਚੇ ਕਾਫੀ ਇੰਟਰਸਟਡ ਹੈ। ਬੱਚਿਆਂ ਨੂੰ ਤੁਸੀਂ ਖੁਦ ਵਿਊ ਲਏ ਆ, ਬੱਚੇ ਕਾਫੀ ਇੰਟਰਸਟਡ ਹੈ। ਅਸੀਂ ਬੱਚਿਆਂ ਦਾ ਬਹੁਤ, ਮੈਂ ਧੰਨਵਾਦ ਬੱਚਿਆਂ ਦੇ ਸਟਾਫ ਦਾ, ਦੱਤਾ ਸਾਹਿਬ ਆਏ ਸੀ, ਪ੍ਰਿੰਸ ਜੀ ਆਏ ਸੀ, ਬੜਾ ਧੰਨਵਾਦ ਕਰਦੇ ਹਾਂ ਸਾਡੇ ਨਾਲ ਆਏ, ਸਾਨੂੰ ਬੜੀ ਖੁਸ਼ੀ ਹੋਈ ਹੈ ਬੱਚੇ ਸਾਡਾ ਪਲਾਂਟ ਦੇਖ ਕੇ।
Thank
ma'am, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਲਵੀ ਰਤਨ ਹੈ। ਅਸੀਂ ਡੀਏਵੀ ਯੂਨੀਵਰਸਿਟੀ ਤੋਂ ਆਏ ਹਾਂ।
ਮੈਮ, ਅੱਜ ਵਿਜ਼ਿਟ ਕੀਤਾ, ਪਲਾਂਟ ਵਿਜ਼ਿਟ ਕੀਤਾ ਅ, ਤੁਸੀਂ ਕਿਹੜੀ ਜਗ੍ਹਾ ਤੋਂ?
ਹਾਂਜੀ, ਅ, ਮੇਰੇ ਨਾਲ ਜੋ ਹੈ B B A class final year ਦੇ ਬੱਚੇ ਆਏ ਸੀਗੇ, ਸਤਵੰਜਾ ਸਟੂਡੈਂਟ ਸੀਗੇ ਜਿਨ੍ਹਾਂ ਨੇ ਅਕੰਪਨੀ ਕੀਤਾ ਸੀਗਾ ਮੈਨੂੰ ਅ, ਤੇ ਅਜੇ ਸਰ ਦੇ ਨਾਲ ਅਸੀਂ ਆਏ ਹਾਂ ਵਿਜ਼ਿਟ ਕਰਨ ਲਈ।
ਜੀ।
ਤੇ ਬੇਸਿਕਲੀ ਸਾਡਾ ਮੇਨ ਪਰਪਸ ਸੀਗਾ ਇਸ ਪਲਾਂਟ ਨੂੰ ਵਿਜ਼ਿਟ ਕਰਨ ਦਾ ਕਿ ਬੱਚਿਆਂ ਨੂੰ ਅਵੇਅਰ ਕਰਾਈਏ ਕਿ ਕਿੱਦਾਂ ਦੀ ਇੰਡਸਟਰੀਜ਼ ਹੈ ਜੋ ਪੋਲਿਊਟ ਕਰ ਰਹੀਆਂ ਇਨਵਾਇਰਨਮੈਂਟ ਨੂੰ, ਤੇ ਕੁਝ ਇੰਡਸਟਰੀਜ਼ ਇੱਦਾਂ ਦੀਆਂ ਵੀ ਹੈ, ਲਾਈਕ ਇੱਕ ਇੰਡਸਟਰੀ ਆ ਉਹਨਾਂ ਦੇ ਅਮੰਗ ਕਿ ਜੋ ਉਸ ਪੋਲਿਊਟਡ ਜੋ ਹੈ ਵਾਟਰ ਹੈ ਉਸ ਨੂੰ ਕਲੀਅਰ ਕਰ ਰਹੀ ਹੈ ਸੋ that ਉਹ ਨਾ you utilise ਹੋ ਸਕੇ ਅੱਛੇ ਪਰਪਸ ਲਈ। ਜਿੱਦਾਂ ਇਹਨਾਂ ਨੇ ਦੱਸਿਆ, ਸਰ ਨੇ ਸਾਨੂੰ ਗਾਈਡ ਕੀਤਾ, ਅਵੇਅਰ ਕੀਤਾ ਕਿ ਜਿੰਨਾ ਵੀ ਡਾਈਂਗ ਇੰਡਸਟਰੀ ਤੋਂ ਪਾਣੀ ਆਉਂਦਾ ਹੈ ਗੰਦਾ ਹੈ ਨਾ, ਇਹ ਇੱਕ ਸੌ ਦਸ ਇੰਡਸਟਰੀਜ਼ ਦਾ ਪਾਣੀ ਜੋ ਹੈ ਉਹਨੂੰ ਸਾਫ਼ ਕਰਦੇ ਨੇ ਤੇ ਉਹਨੂੰ ਐਗਰੀਕਲਚਰ ਦੇ ਲਈ ਯੂਜ਼ ਹੋਣ ਲਈ ਬਣਾਉਂਦੇ ਨੇ। ਤੇ ਇੱਦਾਂ ਦੀਆਂ ਹੀ ਹੋਰ ਕੋਈ ਵੀ ਇੰਡਸਟਰੀਜ਼ ਹੋਣਗੀਆਂ ਜਾਂ ਇਹ ਜੋ ਬੱਚਿਆਂ ਨੂੰ ਹੈ ਇਸ ਰਿਗਾਰਡਿੰਗ ਜੋ ਹੈ ਨੌਲੇਜ ਮਿਲੀ ਹੈ, ਅਵੇਅਰਨੈਸ ਮਿਲੀ ਹੈ ਕਿ ਕੁਝ ਇੰਡਸਟਰੀਜ਼ ਇਹ ਗੰਦਾ ਵੀ ਕਰਦੀਆਂ ਹੈ ਇਨਵਾਇਰਨਮੈਂਟ ਨੂੰ ਤੇ ਕੁਝ ਇੱਦਾਂ ਦੀਆਂ ਵੀ ਹੈਗੀਆਂ ਜੋ ਉਹਨੂੰ ਇਨਵਾਇਰਨਮੈਂਟ ਨੂੰ ਸੇਫ ਕਰਨ ਜਾਂ ਉਹਨੂੰ ਪੋਲਿਊਸ਼ਨ ਨੂੰ ਘੱਟ ਕਰਨ ਦੇ ਵਿੱਚ ਵੀ ਹੈਲਪ ਕਰ ਰਹੀਆਂ।
ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਨੌਲੇਜ ਜਿਹੜੀ ਹੈ ਮਿਲੀ ਹੈ?
ਬੱਚਿਆਂ ਨੂੰ ਜੋ ਹੈ ਅਪਾਰਟ ਫਰੋਮ ਅਕੈਡਮਿਕਸ ਮੈਨੂੰ ਲੱਗਦਾ ਹੈ ਅ, ਬਹੁਤ ਜ਼ਿਆਦਾ ਅੱਛੀ ਨੌਲੇਜ ਮਿਲੀ ਹੈ ਕਿ ਜਿੱਦਾਂ ਦਾ ਇਹ ਪਲਾਂਟ ਹੈਗਾ ਹੈ, ਇਹ ਵੈਸੇ ਜਿੱਦਾਂ ਪ੍ਰਾਈਵੇਟ ਪਲੱਸ ਗਵਰਨਮੈਂਟ ਦੋਨੋਂ ਹੀ ਫੰਡ ਕਰ ਰਹੇ ਨੇ ਇਹਨੂੰ, ਤੇ ਇੱਕ ਅੱਛਾ ਬਿਜ਼ਨਸ ਪਲਾਨ ਹੋ ਸਕਦਾ ਹੈ। ਜਿਵੇਂ ਬੱਚੇ ਜੋ ਜੌਬ ਨਹੀਂ ਕਰਨਾ ਚਾਹੁੰਦੇ, ਬੇਸਿਕਲੀ ਬੱਚੇ ਅੱਜ ਕੱਲ੍ਹ ਦੇਖ ਰਹੇ ਨੇ ਜਿੱਦਾਂ ਸਿਨੈਰੀਓ ਚੇਂਜ ਹੋ ਰਿਹਾ ਹੈ, ਮਾਰਕੀਟ ਚੇਂਜਸ ਹੋ ਰਹੇ ਨੇ, ਤੇ ਬੱਚੇ ਚਾਹੁੰਦੇ ਆ ਕਿ ਉਹ ਐਂਟਰਪ੍ਰੈਨਿਓਰ ਬਣਨ। ਤੇ ਇਹ ਇੱਕ ਉਹਨਾਂ ਲਈ ਇੱਕ ਵਧੀਆ ਐਗਜ਼ਾਮਪਲ ਸੈੱਟ ਹੋਇਆ ਹੈ ਕਿ ਜੇ ਇਹਨਾਂ ਨੇ ਇੰਨਾ ਵੱਡਾ ਕੰਮ ਕੀਤਾ ਦੋ ਹਜ਼ਾਰ ਬਾਈ ਦੇ ਵਿੱਚ ਪਲਾਂਟ ਸਟਾਰਟ ਕਰਕੇ, ਤੇ ਇੱਦਾਂ ਹੀ ਕੁਛ ਅਸੀਂ ਇਨਵਾਇਰਨਮੈਂਟ ਨੂੰ ਜੇ ਸੋਚੀਏ ਹੈ ਨਾ, ਇਕਨੋਮਿਕਲ ਪ੍ਰੋਡਕਟਸ ਬਣਾਈਏ ਜਾਂ ਇੱਦਾਂ ਦੀ ਕੋਈ ਬਿਜ਼ਨਸ ਸਟਾਰਟ ਕਰੀਏ ਜਿਹਨਾਂ ਆਪਣਾ ਵੀ ਬੈਨੀਫਿਟ ਹੋਵੇ ਤੇ ਸਾਡੀ ਸਿਟ- ਅ, ਜੋ
ਪਾਣੀ ਦੀ ਦਸ਼ਾ ਕਿਵੇਂ ਦੀ ਸੀ? ਕਿਉਂਕਿ ਆਮ ਤੌਰ
ਹੁਣ ਤੁਸੀਂ ਟ੍ਰੀਟਮੈਂਟ ਪਲਾਂਟ ਦੇਖਿਆ ਤੁਸੀਂ?
ਇੱਥੇ ਆ ਕੇ ਕਿਵੇਂ ਲੱਗਿਆ, ਦੇਖਿਆ ਵੀ ਹੈ ਤੁਸੀਂ?
ਹਾਂਜੀ ਹਾਂਜੀ ਅ, ਪਾਣੀ ਦੀ ਦਸ਼ਾ ਜੋ ਪਹਿਲੇ ਦੀ ਸੀਗੀ, ਜੋ ਆਂਦਾ ਹੈ
ਕੀ ਕੀ ਦੇਖਿਆ ਤੁਸੀਂ?
ਹੂੰ
ਇੰਡਸਟਰੀਜ਼ ਤੋਂ, ਉਹ ਬਹੁਤ ਹੀ ਜ਼ਿਆਦਾ ਮਾੜੀ ਹਾਲਤ 'ਚ ਸੀਗਾ ਤੇ ਜਿੱਦਾਂ ਅਸੀਂ ਪੂਰਾ ਪਲਾਂਟ ਵਿਜ਼ਿਟ ਕੀਤਾ ਹੈ ਤਾਂ ਬਹੁਤ ਸਾਰੇ ਪ੍ਰੋਸੈਸਸ ਲੱਗ ਰਹੇ ਨੇ, ਬਹੁਤ ਸਾਰੀ ਜੋ ਹੈ ਪ੍ਰੋਸੈਸਿਸ ਦੇ ਥਰੂ ਜੋ ਹੈ ਪਾਣੀ ਉਹ ਸਾਫ਼ ਹੋ ਰਿਹਾ ਹੈ ਤੇ ਉਹ ਇੰਨਾ ਮਤਲਬ ਸ਼ੁੱਧ ਪਾਣੀ ਹੋ ਚੁੱਕਿਆ ਹੈ ਕਿ ਅਸੀਂ ਉਹਨੂੰ ਇੱਕ ਅੱਛੇ ਪਰਪਸ ਐਗਰੀਕਲਚਰ ਲਈ ਯੂਜ਼ ਕਰ ਸਕਦੇ ਹਾਂ।
ਹੂੰ ਹੂੰ ਹੂੰ
ਹਾਂਜੀ, ਮੇਰਾ ਨਾਮ ਗੁਰਲੀਨ ਕੌਰ ਹੈ। ਮੈਂ ਬੀ ਬੀ ਏ ਫਾਈਨਲਸ ਤੋਂ ਹਾਂ, ਡੀ ਏ ਵੀ ਯੂਨੀਵਰਸਿਟੀ ਤੋਂ। ਤੇ
ਮੈਮ, ਤੁਸੀਂ ਵਿਜ਼ਿਟ ਕਰਨ ਪਹੁੰਚੇ ਹੋ, ਅਹ, ਕਿਤੇ ਨਾ ਕਿਤੇ ਪਾਣੀ ਨੂੰ ਲੈ ਕੇ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਕਿ ਸਾਫ਼ ਸੁਥਰਾ ਪਾਣੀ ਹੋਵੇ, ਪਰ ਇੰਡਸਟਰੀ ਨੇ ਜੋ ਯੂਨਿਟ ਲਗਾਇਆ, ਤੁਸੀਂ ਅੱਜ ਪਲਾਂਟ ਤੇ ਪਹੁੰਚੇ ਹੋ, ਕਿਸ ਤਰੀਕੇ ਦੀਆਂ ਤੁਹਾਨੂੰ ਗਾਈਡੈਂਸ ਜਿਹੜੀ ਹੈ ਦਿੱਤੀ ਗਈ ਹੈ ਔਰ ਵਿਜ਼ਿਟ ਕੀਤਾ ਤੁਸੀਂ, ਕੀ ਕੀ ਮੇਨ ਤੁਹਾਨੂੰ ਇਹਦੇ ਤੇ ਦਿਖਿਆ?
ਅੱਜ ਤੁਹਾਨੂੰ ਸਮਝਾਇਆ ਵੀ ਗਿਆ।
ਨਾਰਮਲੀ ਜਦੋਂ ਅਸੀਂ ਬੁਕਿਸ਼ ਮਤਲਬ ਕਿ ਨੌਲੇਜ ਲੈਂਦੇ ਹਾਂ, ਉਹਦੇ ਵਿੱਚ ਸਾਨੂੰ ਇੰਨਾ ਨਹੀਂ ਪਤਾ ਲੱਗਦਾ।
ਹੂੰ
ਸਾਨ ਅਸੀਂ ਮੋਸਟਲੀ ਅੱਜ ਤੱਕ ਇਹੀ ਪੜ੍ਹਿਆ ਕਿ ਇੰਡਸਟਰੀਜ਼ ਖਰਾਬ ਕਰ ਰਹੀਆਂ ਆ ਇਨਵਾਇਰਮੈਂਟ ਨੂੰ ਜਾਂ ਏਅਰ ਪੋਲਿਊਸ਼ਨ, ਵਾਟਰ ਪੋਲਿਊਸ਼ਨ ਬਹੁਤ ਜ਼ਿਆਦਾ ਫੈਲਾ ਰਹੀਆਂ ਆ।
ਹੂੰ
ਪਰ ਇਹ ਇੱਕ ਇੱਦਾਂ ਦੀ ਐਸੋਸੀਏਸ਼ਨ ਆ, ਇੱਕ ਇੱਦਾਂ ਦੀ ਇੰਡਸਟਰੀ ਆ ਜੋ ਕਿ ਵਾਟਰ ਨੂੰ ਮਤਲਬ ਕਿ ਟਰੀਟ ਕਰ ਰਹੀ ਹੈ ਔਰ ਉਹਨੂੰ ਸਾਫ਼ ਕਰ ਰਹੀ ਹੈ।
ਹੂੰ ਹੂੰ
ਅੱਜ ਅਸੀਂ ਇਹ ਪਲਾਂਟ ਵਿਜ਼ਿਟ ਕੀਤਾ ਐਂਡ ਸਾਨੂੰ ਦੇਖ ਕੇ ਬਹੁਤ ਵਧੀਆ ਲੱਗਿਆ ਕਿ ਮਤਲਬ ਪੰਜਾਬ ਦੇ ਵਿੱਚ ਇੱਦਾਂ ਦੀਆਂ ਵੀ ਕੁਛ ਇੰਡਸਟਰੀਜ਼ ਆ ਜੋ ਕਿ ਪਾਣੀ ਸਾਫ਼ ਕਰ ਰਹੀਆਂ ਆ ਐਂਡ ਇਨਵਾਇਰਮੈਂਟ ਪ੍ਰੋਟੈਕਸ਼ਨ ਦੇ ਵਿੱਚ ਕੰਮ ਕਰ ਰਹੀਆਂ ਆ।
ਹੂੰ
ਅਕਸਰ ਇਹ ਦੇਖਿਆ ਜਾਂਦਾ ਹੈ ਸਰਕਾਰਾਂ ਦੇ ਵੱਲੋਂ ਇਹਨਾਂ ਦੇ ਚਲਾਨ ਕੱਟੇ ਜਾਂਦੇ ਨੇ ਕਿ ਇਹ ਟਰੀਟ ਨਹੀਂ ਸਹੀ ਕਰ ਰਹੇ। ਤੁਸੀਂ ਅੱਜ ਵਿਜ਼ਿਟ ਕੀਤਾ, ਕਿਸ ਤਰ੍ਹਾਂ ਦਾ ਰਿਹਾ?
ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ।
ਕੋਈ ਕਮੀ ਵਗੈਰਾ ਨਹੀਂ?
ਸਾਨੂੰ ਇਨ ਕਮੀ ਕੋਈ ਨਜ਼ਰ ਨਹੀਂ ਆਈ, ਕਿਉਂਕਿ ਇਹ ਜਦੋਂ ਵਾਟਰ ਨੂੰ ਟਰੀਟ ਵੀ ਕਰਦੇ ਆ ਤਾਂ ਇਹ ਕਿਸੇ ਵੀ ਕਿਸਮ ਦਾ ਪੋਲਿਊਸ਼ਨ ਨਹੀਂ ਫੈਲਾ ਰਹੇ। ਹਰ ਇੱਕ ਜਿਹੜਾ ਇਹਨਾਂ ਦਾ ਪ੍ਰੋਸੀਜਰ ਆ, ਹਰ ਇੱਕ ਸਟੈਪ ਗਵਰਮੈਂਟ ਦੇ ਨਜ਼ਰ ਨਜ਼ਰ ਦੇ ਵਿੱਚ ਹੋ ਰਿਹਾ ਆ ਐਂਡ ਸਭ ਕੁਝ ਵਧੀਆ ਕਰ ਰਹੇ ਆ ਇਹ।
ਹੂੰ ਹੂੰ
ਅਤੇ ਜੋ ਕੈਮੀਕਲਸ ਵੀ ਯੂਜ਼ ਕਰ ਰਹੇ ਆ, ਉਹ ਵੀ ਠੀਕ ਹੈ ਅਤੇ ਪ੍ਰੋਪਰ ਪੀ ਐਚ ਦੇ ਯੂਜ਼ ਕਰ ਰਹੇ ਹੈ। ਅਤੇ ਵਾਟਰ ਵੀ ਜਦੋਂ ਸਟਾਰਟਿੰਗ 'ਚ ਆਉਂਦਾ ਆ ਤਾਂ ਉਹਦਾ ਕਲਰ ਪਲੱਸ ਉਹਦੀ ਸਮੈਲ ਉਹ ਬਹੁਤ ਹੀ ਜ਼ਿਆਦਾ ਮਤਲਬ ਗੰਦੀ ਲੱਗਦੀ ਆ, ਐਂਡ then ਜਦੋਂ ਉਹ ਰੀ ਟਰੀਟ ਹੋ ਕੇ ਬਾਹਰ ਆਉਂਦਾ ਆ ਅਤੇ ਉਹਦਾ ਕਲਰ ਵੀ ਠੀਕ ਹੋ ਜਾਂਦਾ ਆ, ਉਹਦੀ ਸਾਰਾ ਉਹਦੇ ਬੈਡ ਪਾਰਟੀਕਲਸ ਵੀ ਨਿਕਲ ਜਾਂਦੇ ਆ ਐਂਡ ਪਲੱਸ ਉਹਦੀ ਸਮੈਲ ਵੀ ਨਹੀਂ ਆਉਂਦੀ।
ਹੂੰ
ਦੇਖਿਆ ਤੁਸੀਂ ਅਕਸਰ ਟੀਵੀ ਤੇ ਦੇਖਦੇ ਸੀ ਇੰਡਸਟਰੀ, ਅੱਜ ਖੁਦ ਵਿਜ਼ਿਟ ਕਰਕੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਅੱਜ ਇੱਥੇ ਖੁਦ ਵਿਜ਼ਿਟ ਕਰਕੇ ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ ਕਿਉਂਕਿ ਇੰਨੀ ਸਾਰੀ ਸਾਨੂੰ ਨੌਲੇਜ ਗੇਨ ਕਰਨ ਨੂੰ ਮਿਲੀ ਹੈ ਐਂਡ I guess ਕਿ ਸਾਡੀ ਯੂਨੀਵਰਸਿਟੀਜ਼ ਨੂੰ ਸਾਡੀ ਯੂਨੀਵਰਸਿਟੀ ਨੂੰ ਮਤਲਬ ਹੋਰ ਵੀ ਬੱਚੇ ਲੈ ਕੇ
ਹੂੰ
ਇਨੀਸ਼ੀਏਟਿਵ ਲੈਣਾ।
ਹੂੰ
ਆਉਣੇ ਚਾਹੀਦੇ ਆ ਤਾਂ ਕਿ ਬੱਚੇ ਇੱਥੇ ਦੇਖਣ ਅਤੇ ਬੱਚੇ ਵੀ ਥੋੜ੍ਹੇ ਇਸ ਚੀਜ਼ ਨੂੰ ਲੈ ਕੇ ਅਵੇਅਰ ਹੋਣ।
ਅੱਜ ਜਿਹੜੀ ਨੌਲੇਜ ਦਿੱਤੀ ਗਈ, ਕਿਵੇਂ ਦੇਖਦੇ ਹੋ?
ਇਹ ਨੌਲੇਜ ਬਹੁਤ ਹੀ ਅੱਛੀ ਹੈ, ਲਾਈਕ ਮੈਨੂੰ ਲੱਗਦਾ ਹੈ ਕਿ ਸਾਰੇ ਬੱਚਿਆਂ ਨੇ ਇੰਜੋਏ ਵੀ ਕੀਤਾ, ਇੱਕ ਅੱਛੀ ਨੌਲੇਜ ਵੀ ਮਿਲੀ ਹੈ ਇਹਨਾਂ ਨੂੰ ਅਤੇ ਮਤਲਬ ਆਲ ਓਵਰ ਵਧੀਆ ਸੀ।
ਹੂੰ ਹੂੰ।
ਸਾਹਿਬ, ਅੱਜ ਬੱਚਿਆਂ ਨੇ ਵਿਜ਼ਿਟ ਕੀਤਾ, ਖਾਸ ਕਰ ਅ, ਜਿਹੜਾ ਲਗਾਤਾਰ ਜ਼ਿਕਰ ਹੋ ਰਿਹਾ ਸੀ ਬੁੱਢੇ ਨਾਲੇ ਨੂੰ ਲੈ ਕੇ, ਤਾਂ ਅੱਜ ਬੱਚਿਆਂ ਨੇ ਵਿਜ਼ਿਟ ਕੀਤਾ ਆ ਕੇ ਇੱਥੇ ਸਿਟੀ ਪਲਾਂਟ।
ਅੱਜ ਸੀਟੀਪੀ ਪਲਾਂਟ ਦੇਖਿਆ ਜਲੰਧਰ ਦੇ।
ਅੱਜ ਲੁਧਿਆਣੇ ਸਾਡੇ ਪੰਜਾਬ ਡਾਇਰ ਐਸੋਸੀਏਸ਼ਨ ਦੇ ਸੀਟੀਪੀ ਤੇ ਜਲੰਧਰ ਤੋਂ ਡੀਏਵੀ ਜਿਹੜੀ ਯੂਨੀਵਰਸਿਟੀ ਹੈ, ਉੱਥੋਂ ਕਾਫੀ ਸਾਰੇ ਬੱਚੇ ਸੌ ਦੇ ਲਗਭਗ ਔਰ ਸਟਾਫ ਉਹਨਾਂ ਦਾ ਉਹ ਵਿਜ਼ਿਟ ਕਰਨ ਲਈ ਆਇਆ। ਉਹ ਦੇਖਣਾ ਚਾਹੁੰਦੇ ਸੀ ਵੀ ਕਿਸ ਤਰ੍ਹਾਂ ਜਿਹੜਾ ਬੁੱਢੇ ਦਰਿਆ ਤੇ ਬਲੇਮ ਲੱਗਦਾ ਹੈ ਵੀ ਪਾਣੀ ਦਾ ਕਿਸ ਤਰ੍ਹਾਂ ਪਾਣੀ ਟਰੀਟ ਹੁੰਦਾ ਹੈ, ਤਾਂ ਕਿ ਨਵੀਂ ਜਿਹੜੀ ਜਨਰੇਸ਼ਨ ਨੇ, ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਉਹ ਦੇਖਣਾ ਚਾਹੁੰਦੇ ਸੀ ਵੀ ਪਾਣੀ ਕਿਸ ਤਰ੍ਹਾਂ ਟਰੀਟਡ ਕੀਤਾ ਜਾਂਦਾ ਗੰਦੇ ਪਾਣੀ ਨੂੰ। ਉਹ ਸਾਰੀ ਨੌਲੇਜ ਲੈਣ ਲਈ ਉਹ ਸਾਡੇ ਇੱਥੇ ਪਹੁੰਚੇ ਨੇ ਔਰ ਬਹੁਤ ਅੱਛੀ ਗੱਲ ਹੈ ਕਿ ਉਹ ਉਹਨਾਂ ਨੇ ਆ ਕੇ ਸਾਰਾ ਸਾਡੇ ਕੋਲ, ਸਾਡੇ ਜਨਰਲ ਸੈਕਟਰੀ ਡਾਇਰੈਕਟਰ ਜਿਹੜੇ ਨੇ, ਇਹਨਾਂ ਨੇ ਸਾਰੇ ਉਹਨਾਂ ਨੂੰ ਵਿਚਾਰ ਦੱਸੇ ਕਿਸ ਤਰ੍ਹਾਂ ਸੀਟੀਪੀ ਲੱਗੇ ਆ ਔਰ ਕਿੰਨੀਆਂ ਪ੍ਰੋਬਲਮ ਆਈਆਂ ਸਰਕਾਰ ਦੇ ਵਿੱਚ। ਬਹੁਤ ਸਾਰਾ ਕਾਫੀ ਸਮੇਂ ਦੇ ਵਿੱਚ ਉਹਨਾਂ ਨੇ ਲਗਾ ਕੇ ਸਾਰਾ ਕੁਝ ਪਾਣੀ ਸਾਫ਼ ਕਰਨ ਬਾਰੇ ਜਾਣਕਾਰੀ ਦਿੱਤੀ। ਔਰ ਹੁਣ ਬੱਚੇ ਜਿਹੜਾ ਸਾਰਾ ਦੇਖਣਗੇ ਵੀ ਪਾਣੀ ਕਿਸ ਤਰ੍ਹਾਂ ਸਾਫ਼ ਹੁੰਦਾ, ਕਿਉਂਕਿ ਉਹਨਾਂ ਨੂੰ ਇਹ ਵੀ ਦੱਸਿਆ ਗਿਆ ਲੁਧਿਆਣੇ ਦੇ ਵਿੱਚ ਜਿਹੜੀ ਸਾਡੀ ਇੰਡਸਟਰੀ ਹੈ ਟੋਟਲੀ, ਇਕੱਲੀ ਡਾਈਂਗ ਇੰਡਸਟਰੀ ਨਹੀਂ, ਉਹਨਾਂ ਦਾ ਪਾਣੀ ਦਸ ਤੋਂ ਪੰਦਰਾਂ ਪਰਸੈਂਟ ਹੈ, ਬਾਕੀ ਪਚਾਸੀ ਤੋਂ ਜ਼ਿਆਦਾ ਪਾਣੀ ਜਿਹੜਾ ਉਹ ਤੇ ਇੱਥੇ ਦੀ ਹੋਰ ਇੰਡਸਟਰੀ ਜਿਹੜੀ ਆ ਇੰਡਸਟਰੀ ਨਹੀਂ, ਡੋਮੈਸਟਿਕ ਜਿਹੜੇ ਨੇ ਉਹਨਾਂ ਦਾ ਪਾਣੀ ਜਿਹੜਾ ਰੈਜ਼ੀਡੈਂਸ਼ੀਅਲ ਪਾਣੀ ਜਿਹੜਾ ਪਚਾਸੀ ਸਤਾਸੀ ਪਰਸੈਂਟ ਹੈ, ਇੰਡਸਟਰੀ ਦਾ ਤੇ ਪੰਦਰਾਂ ਪਰਸੈਂਟ ਤੋਂ ਪਾਣੀ ਘੱਟ ਹੈ। ਇਹਦੇ ਵਿੱਚ ਸਰਕਾਰ ਵੱਲੋਂ ਵੀ ਜਿਹੜੇ ਐਸਟੀਪੀ ਲਗਾਏ ਗਏ ਨੇ ਜਮਾਲਪੁਰ, ਬੱਲੋਕੇ, ਭੱਟੀਆਂ ਵਗੈਰਾ ਦੇ ਵਿੱਚ, ਜਿਹੜੇ ਕਿ ਮੇਰੇ ਖਿਆਲ 'ਚ ਲਗਭਗ ਹਜ਼ਾਰ ਦੇ ਲਗਭਗ ਐਮ ਐਲ ਡੀ ਜਿਹੜਾ ਪਾਣੀ ਉਹ ਸਾਫ਼ ਕਰਨ ਲਈ ਲਗਾਏ ਨੇ। ਪਰ ਦਰਿਆ ਜਿਹੜਾ ਫਿਰ ਵੀ ਕਿਉਂ ਗੰਦਾ ਰਹਿੰਦਾ ਹੈ, ਜਿਹਦੇ ਵਿੱਚ ਪਾਣੀ ਦਾ ਜਿਹੜਾ ਬਲੇਮ ਹੈ ਉਹ ਖਾਸ ਕਰਕੇ ਡਾਈਂਗ ਇੰਡਸਟਰੀ ਤੇ ਲਾਇਆ ਜਾਂਦਾ ਹੈ, ਜਦ ਕਿ ਕਰੋੜਾਂ ਰੁਪਏ ਦੀ ਤਾਦਾਦ ਦੇ ਵਿੱਚ ਡਾਈਂਗ ਇੰਡਸਟਰੀ ਜਿਹੜੀ ਹੈ ਬਹਾਦਰ ਕੇ ਰੋਡ ਹੋ ਗਈ, ਫੋਕਲ ਪੁਆਇੰਟ ਦੀ ਹੋ ਗਈ, ਤਾਜਪੁਰ ਰੋਡ ਦੀ ਹੋ ਗਈ, ਇਹਨਾਂ ਨੇ ਜਿਹੜੇ ਇੱਥੇ ਪੰਜਾਹ ਐਮ ਐਲ ਡੀ ਤੇ ਚਾਲੀ ਐਮ ਐਲ ਡੀ ਦਾ ਨੱਬੇ ਐਮ ਐਲ ਡੀ ਪਾਣੀ ਸਾਫ਼ ਕਰ ਕੀਤਾ ਜਾਂਦਾ, ਜਿਹਦੇ ਵਿੱਚ ਬੱਚਿਆਂ ਨੂੰ ਦਿਖਾਇਆ ਵੀ ਗਿਆ ਕਿ ਪਾਣੀ ਦੋ ਜਗ੍ਹਾ ਤੇ ਮੰਗਾਇਆ ਗਿਆ, ਇਨਕਮਿੰਗ ਪਾਣੀ ਸਾਨੂੰ ਕਿੱਦਾਂ ਦਾ ਆਉਂਦਾ ਤੇ ਆਊਟਗੋਇੰਗ ਪਾਣੀ ਵਾਈਟ ਕਿਸ ਤਰ੍ਹਾਂ ਅਸੀਂ ਦਿੰਦੇ ਹਾਂ, ਇਹ ਵੀ ਬੱਚਿਆਂ ਨੂੰ ਦਿਖਾਇਆ ਗਿਆ। ਔਰ ਬੱਚੇ ਸਾਰਾ ਦੇਖ ਕੇ ਟੋਟਲ ਉਹ ਆਪ ਵੀ ਦੱਸਣਗੇ। ਬੱਚੇ ਬੱਚਿਆਂ ਨੂੰ ਕਿਹਾ ਗਿਆ ਕਿ ਤੁਸੀਂ ਬਿਲਕੁਲ ਕੋਈ ਨਹੀਂ, ਜੋ ਠੀਕ ਹੈ ਜੈਨੂਇਨ ਗੱਲ ਉਹ ਤੁਸੀਂ ਦੱਸਣੀ ਹੈ ਵੀ ਤੁਹਾਨੂੰ ਪਾਣੀ ਕਿਸ ਤਰ੍ਹਾਂ ਲੱਗਿਆ ਸੀ, ਕਿਸ ਤਰ੍ਹਾਂ ਸਾਫ਼ ਕਰਦੇ ਹੈ। ਔਰ ਇਹਦੇ ਵਿੱਚ ਜਿਹੜਾ ਹੈਗਾ ਹੁਣ ਕਈ ਤਰ੍ਹਾਂ ਦੇ ਇੱਥੇ ਜਿਹੜੀਆਂ ਸੰਸਥਾਵਾਂ ਉਹ ਉੱਠ ਕੇ, ਕਿਉਂਕਿ ਉਹਨਾਂ ਨੂੰ ਕਈਆਂ ਨੂੰ ਇਸ ਗੱਲ ਦਾ ਵੀ ਨਹੀਂ ਪਤਾ ਵੀ ਦਰਿਆ, ਸਰਕਾਰ ਨੂੰ ਚਾਹੀਦਾ ਦੇਖਣਾ ਵੀ ਦਰਿਆ ਜਿਹੜਾ ਕਿੰਨੇ ਗੰਦਾ ਕੀਤਾ ਹੈ, ਕਿਹੜੀ ਇੰਡਸਟਰੀ ਇਹਨੂੰ ਗੰਦਾ ਕਰਦੀ ਹੈ, ਇਹਦਾ ਪਾਣੀ ਦੇ ਸੈਂਪਲ ਲੈ ਕੇ ਉਹਦੇ ਵਿੱਚੋਂ ਦੇਖੇ ਕਿ ਇਹਦੇ ਵਿੱਚ ਕੀ ਨਿਕਲਦਾ ਹੈ, ਕਿਹੜੀ ਇੰਡਸਟਰੀ ਇਹ ਯੂਜ਼ ਕਰਦੀ ਹੈ। ਡਾਈਂਗ ਇੰਡਸਟਰੀ ਜੋ ਕੁਝ ਯੂਜ਼ ਕਰਦੀ ਹੈ ਉਹਦੇ ਨਾਲ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੁੰਦਾ। ਉਹਦੇ ਵਿੱਚ ਵਧੀਆ ਕੈਮੀਕਲ ਕਮ ਸੇ ਕਮ ਸਾਡੇ ਦੋਨੋਂ ਪਲਾਂਟ ਜਿਹੜੇ ਨੇ ਫੋਕਲ ਪੁਆਇੰਟ ਤੇ ਤਾਜਪੁਰ ਰੋਡ ਦਾ ਜਿਹੜੇ ਕਿ ਇੱਥੇ ਲੱਗੇ ਨੇ, ਜਿਨ੍ਹਾਂ ਦੇ ਵਿੱਚ ਲਗਭਗ ਤਿੰਨ ਕਰੋੜ ਰੁਪਇਆ, ਢਾਈ ਤੋਂ ਤਿੰਨ ਕਰੋੜ ਰੁਪਇਆ ਜਿਹੜਾ ਮਹੀਨੇ ਦਾ ਉਹਨੂੰ ਪਾਣੀ ਸਾਫ਼ ਕਰਨ ਦਾ ਖਰਚਾ ਆਉਂਦਾ, ਜਿਹੜਾ ਕਿ ਅਸੀਂ ਲਾਉਂਦੇ ਹਾਂ, ਜਿਹਦੇ ਵਿੱਚ ਬਿਜਲੀ ਦਾ ਬਿੱਲ, ਲੇਬਰ, ਕੈਮੀਕਲ ਹੋਰ ਕਾਫੀ ਐਕਸਪੈਂਸ ਜਿਹੜੇ ਇੱਥੇ ਪਲਾਂਟ ਦੇ ਉੱਤੇ ਖਰਚੇ ਜਾਂਦੇ ਨੇ, ਜਦ ਕਿ ਬਾਕੀ ਜਿਹੜੇ ਨੇ ਉਹਨਾਂ ਦੇ ਸਲੱਜ ਦੇ ਹੀ ਸਾਡਾ ਕਿੰਨਾ ਜਿਹੜੀ ਸਲੱਜ ਨਿਕਲਦੀ ਹੈ, ਉੱਥੋਂ ਹੀ ਸਰਕਾਰ ਨੂੰ ਦੇਖ ਲੈਣਾ ਚਾਹੀਦਾ ਵੀ ਕਿੰਨੀ ਅਸੀਂ ਸਲੱਜ ਜਿਹੜੀ ਸਰਕਾਰ ਵੱਲੋਂ ਹੀ ਚੱਕੀ ਜਾਂਦੀ ਸਾਡੇ ਕੋਲ, ਉਹਦਾ ਕਿੰਨਾ ਰੁਪਈਆ ਜਾਂਦਾ। ਸਲੱਜ ਤਾਂ ਹੀ ਨਿਕਲਦੀ ਅਗਰ ਅਸੀਂ ਪਾਣੀ ਜਿਹੜਾ ਟਰੀਟ ਕਰਦੇ ਹਾਂ, ਸਾਫ਼ ਕਰਦੇ ਹਾਂ। ਜੇ ਪਾਣੀ ਸਾਫ਼ ਨਹੀਂ ਅਸੀਂ ਕਰਦੇ, ਸਾਡੇ ਤੇ ਬਲੇਮ ਲਾਉਂਦੇ ਨੇ, ਤੇ ਫਿਰ ਸਲੱਜ ਇੰਨੀ ਕਿੱਥੋਂ ਆਉਂਦੀ ਹੈ? ਕਿਉਂ ਅਸੀਂ ਮੇਰਾ ਖਿਆਲ ਚਾਲੀ ਪੰਜਾਹ ਲੱਖ ਰੁਪਇਆ, ਮੇਰਾ ਖਿਆਲ ਅਸੀਂ ਸੱਠ ਲੱਖ ਰੁਪਇਆ ਇਹਨਾਂ ਨੂੰ ਹਰ ਮਹੀਨੇ ਦੋਨੋਂ ਪਲਾਂਟਾਂ ਦਾ ਅਸੀਂ ਇਹਨਾਂ ਨੂੰ ਪੇ ਕਰਦੇ ਹਾਂ। ਉਹ ਤਾਂ ਹੀ ਕਰਦੇ ਹਾਂ, ਚਾਲੀ ਪੰਜਾਹ ਲੱਖ ਰੁਪਇਆ ਇੱਕ ਥੋੜ੍ਹੀ ਅਮਾਉਂਟ ਨਹੀਂ ਦੋਨੋਂ ਪਲਾਂਟਾਂ ਦੀ ਜਿਹੜੀ ਅਸੀਂ ਦਿੰਦੇ ਹਾਂ। ਪਾਣੀ ਸਾਫ਼ ਕਰਨ ਦੇ ਸਲੱਜ ਦਾ ਸਰਕਾਰ ਨੂੰ ਜਮ੍ਹਾਂ ਕਰਾਉਂਦੇ ਹਾਂ, ਬਿਜਲੀ ਦਾ ਬਿੱਲ ਦਿੰਦੇ ਹਾਂ ਪੰਜਾਹ ਸੱਠ ਲੱਖ, ਕਿੰਨਾ ਚਾਲੀ ਲੱਖ ਰੁਪਏ ਦਾ। ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਖਰਚੇ ਉਹ ਅਸੀਂ ਇਸੇ ਕਰਕੇ ਦਿੰਦੇ ਹਾਂ। ਅਗਰ ਪਲਾਂਟ ਚੱਲਦਾ, ਮੀਟਰ ਇਹ ਤੇ ਨਹੀਂ ਆਪਣੇ ਆਪ ਅੱਗੇ ਹੋ ਜਾਂਦਾ, ਅਸੀਂ ਫ੍ਰੀ ਦਾ ਬਿੱਲ ਦੇਣਾ। ਪਾਣੀ ਅਗਰ ਟਰੀਟ ਹੁੰਦਾ, ਸਾਫ਼ ਹੁੰਦਾ, ਸੋ ਸਰਕਾਰ ਨੂੰ ਚਾਹੀਦਾ ਹੈ ਇਸ ਕਰਕੇ ਜਿਹੜੀ ਡਾਈਂਗ ਇੰਡਸਟਰੀ ਨੇ ਸੀਟੀਪੀ ਲਗਾਏ ਨੇ, ਉਹਨਾਂ ਤੇ ਰਹਿਮ ਦੀ ਨਿਗਾਹ ਕਰਨ, ਉਹਨਾਂ ਨੂੰ ਬਖਸ਼ ਕੇ ਉਹ ਇੰਡਸਟਰੀ ਪਕੜਨ ਜਿਹੜੀ ਦਰਿਆ ਗੰਦਾ ਕਰ ਰਹੀ ਹੈ। ਕਿਉਂਕਿ ਲੁਧਿਆਣਾ ਦੇ ਵਿੱਚ ਇਕੱਲੀ ਡਾਈਂਗ ਇੰਡਸਟਰੀ ਨਹੀਂ, ਇੱਥੇ ਬਹੁਤ ਤਰ੍ਹਾਂ ਦੀ ਇੰਡਸਟਰੀ ਹੈ। ਉਹਨਾਂ ਨੂੰ ਕਾਬੂ ਕੀਤਾ ਜਾਵੇ, ਉਹਨਾਂ ਨੂੰ ਨੱਥ ਪਾਈ ਜਾਵੇ। ਜਿਹੜਾ ਡਾਈਂਗ ਇੰਡਸਟਰੀ ਦਾ ਪਾਣੀ ਜਿਹੜਾ ਬਲੇਮ ਲਾਉਂਦੇ ਡਾਈਂਗ ਇੰਡਸਟਰੀ ਤੇ, ਉਹ ਨਾ ਲਾਇਆ ਜਾਵੇ, ਬਾਕੀ ਇੰਡਸਟਰੀ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਇੱਥੇ ਦੀ ਆਬੋ ਹਵਾ ਵਾਤਾਵਰਨ ਅਸੀਂ ਵੀ ਚਾਹੁੰਦੇ ਹਾਂ, ਅਸੀਂ ਵੀ ਇੱਥੇ ਦੇ ਵਸਨੀਕ ਹਾਂ, ਅਸੀਂ ਵੀ ਜਿਹੜੀਆਂ ਸੰਸਥਾਵਾਂ ਲੱਗੀਆਂ ਹੈ ਉਹਨਾਂ ਦੇ ਨਾਲ ਆ, ਬਿਲਕੁਲ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਸੰਸਥਾਵਾਂ ਨੂੰ। ਅਸੀਂ ਵੀ ਚਾਹੁੰਦੇ ਹਾਂ ਵਧੀਆ ਸਾਡੇ ਲੁਧਿਆਣੇ ਦੀ ਆਬੋ ਹਵਾ ਹੋਵੇ, ਵਧੀਆ ਇੱਥੇ ਦਾ ਪਾਣੀ ਸਾਫ਼ ਸੁਥਰਾ ਹੋਵੇ, ਤਾਂ ਕਿ ਜਿਹੜੇ ਸਾਡੇ ਆਉਣ ਵਾਲੀ ਜਨਰੇਸ਼ਨ, ਸਾਡੇ ਬੱਚੇ, ਸਾਡੇ ਪਰਿਵਾਰਾਂ ਨੇ ਵੀ ਇਹੀ ਪੀਣਾ ਹੈ। ਇੰਨੇ ਗੱਲ ਕਰਦਾ ਸਭ ਦਾ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।